ਭਾਈ ਸਾਹਿਬ ਕਿੱਥੇ ਪਹੁੰਚੇ ਨੇ? ਦਿਬੜੂਗੜ੍ਹ ਜੇਲ੍ਹ ਤੋਂ ਚੱਲ ਪਏ ਨੇ ਜੀ।
ਵੀ ਉਹਨਾਂ ਨੂੰ ਉਧਰੋਂ ਲੈ ਕੇ ਆ ਰਹੇ ਨੇ ਤੇ ਕੋਈ ਚਾਰ ਪੰਜ ਘੰਟੇ ਸਫ਼ਰ ਵਿੱਚ ਲੱਗਣੇ ਸੀ
ਹੂੰ ਅੱਜ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਜੀ ਔਰ ਕਿਹੜੇ-ਕਿਹੜੇ ਪਰਿਵਾਰਕ ਮੈਂਬਰ ਅੱਜ ਸਹੁੰ ਚੁੱਕ ਸਮਾਗਮ ਵਿੱਚ ਅੰਦਰ ਸ਼ਾਮਲ ਹੋਣਗੇ ਜੀ?
ਸਿਆਸੀ। ਪਰ ਇੱਥੇ ਜਿਹੜਾ ਸਹੁੰ ਚੁੱਕ ਸਮਾਗਮ ਹੈ, ਇਹ ਉੱਥੇ ਚੈਂਬਰ ਦੇ ਵਿੱਚ ਹੋਣਾ ਹੈ ਜੋ ਸਪੀਕਰ ਸਾਹਿਬ ਦੇ।
ਹੂੰ
ਤਾਂ ਉੱਥੇ ਦੇਖੋ ਪਰਿਵਾਰਕ ਮੈਂਬਰਾਂ ਦੀ ਐਂਟਰੀ ਦੇ ਵਿੱਚ ਉਹ ਕਿਵੇਂ ਕੀ ਕੋਈ ਟੈਕਨੀਕਲ ਹੁੰਦਾ, ਕਿਵੇਂ ਪਾਸ ਬਣਦਾ ਹੈ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਨੇ। ਭਾਈ Amritpal Singh as a member of parliament ਕੁਝ ਹੀ ਸਮੇਂ ਦੇ ਬਾਅਦ ਹਲਫ ਲੈਣ ਜਾ ਰਹੇ ਨੇ। ਐਡਵੋਕੇਟ ਇਮਾਨ ਸਿੰਘ ਖਾਰਾ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੱਦੋ-ਜਹਿਦ ਬਹੁਤ ਵੱਡੀ ਲੜਾਈ, ਸਿਆਸੀ ਵੀ ਲੜੀ, ਕਾਨੂੰਨੀ ਵੀ ਲੜੀ, ਲੀਗਲ ਤੌਰ ਤੇ ਤੁਸੀਂ ਬੜਾ ਤਰਕ ਦਿੱਤੇ, ਤਾਂ ਅੱਜ ਜਦੋਂ ਸਹੁੰ ਚੁੱਕਣ ਜਾ ਰਹੇ ਨੇ ਤਾਂ ਕਿੰਨੀ ਕੁ ਜਿਹੜਾ ਹੈਗਾ ਸਮਾਂ ਹੁਣ ਬਾਕੀ ਹੈਗਾ ਔਰ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ ਨਹੀਂ ਸਰ, ਮੈਂ ਤਾਂ ਕਹੂੰਗਾ ਜੀ ਜੋ ਅੱਜ ਇੱਥੇ ਜੋ ਗੁਰਦੁਆਰਾ ਰਕਾਬਗੰਜ ਸਾਹਿਬ ਮਹਾਰਾਜ ਦਾ ਜੋ ਗੁਰਦੁਆਰਾ ਸਾਹਿਬ ਹੈ ਇਤਿਹਾਸਕ, ਇੱਥੇ ਜੋ ਖਲੋਤੇ ਆ ਤੇ ਬੜਾ ਵਧੀਆ, ਇੱਕ ਬੜੀ ਵਧੀਆ ਮੈਂ ਕਹੂੰਗਾ ਘੜੀ ਬਣਨ ਜਾ ਰਹੀ ਹੈ।
ਜੀ ਹੂੰ
ਜੋ ਸਾਰੇ ਪੰਜਾਬ ਨੇ ਜੋ ਇੱਕ ਸੰਘਰਸ਼ ਕੀਤਾ, ਮੈਨੂੰ ਯਾਦ ਹੈ ਉਹਨਾਂ ਚੋਣਾਂ ਦੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਤੋਂ, ਚਾਹੇ ਫਤਿਹਗੜ੍ਹ ਸਾਹਿਬ, ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ, ਸੰਗਰੂਰ ਤੋਂ, ਲੁਧਿਆਣੇ ਤੋਂ ਜੋ ਲੋਕ ਹੈ ਉਹ ਉੱਥੇ ਆ ਕੇ ਕੈਂਪੇਨ ਕਰ ਰਹੇ ਸੀ ਖਡੂਰ ਸਾਹਿਬ ਦੇ ਵਿੱਚ।
ਹੂੰ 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 ਹੂੰ
ਤਾਂ ਇਹ ਜਿਹੜੀ ਗੁਰੂ ਮਹਾਰਾਜ ਨੇ ਜਿੱਤ ਬਖਸ਼ੀ ਹੈ, ਮੈਂ ਕਹੂੰਗਾ ਸਾਰੇ ਪੰਜਾਬ ਵਾਸੀਆਂ ਦੇ ਨਾਂ ਤੇ ਇਹ ਜਿੱਤ ਹੈ।
ਹੂੰ
ਤੇ ਅੱਜ ਜਿਹੜੀ ਉਸ ਤੋਂ ਬਾਅਦ ਚੋਂ ਪਹਿਲਾਂ ਵੀ ਚਲੋ ਜਿਵੇਂ ਤੁਸੀਂ ਬਿਆਨ ਕੀਤਾ ਵੀ ਇੱਕ ਜਿਹੜਾ ਲੀਗਲ ਸੰਘਰਸ਼ ਤਾਂ ਲੜਦੇ ਆ ਰਹੇ ਆ, ਪੋਲੀਟੀਕਲ ਸੰਘਰਸ਼ ਵੀ ਲੜਿਆ ਹੈ, ਤੇ ਹੁਣ ਐਂ ਲੱਗ ਰਿਹਾ ਹੈ ਵੀ ਜੋ ਮਹਾਰਾਜ ਨੇ ਮੈਂ ਕਹੂੰਗਾ ਜਿੱਤ ਦੇ ਬੜੇ ਜ਼ਿਆਦਾ ਨਜ਼ਦੀਕ ਲੈ ਕੇ ਜਾ ਚੁੱਕੇ ਨੇ।
ਹੂੰ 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 ਹੂੰ
ਇਸ ਤੋਂ ਬਾਅਦ ਜਿੰਨੇ ਸਿੰਘ ਨੇ, ਚਾਹੇ ਦਸ ਦਿਬੜੂਗੜ੍ਹ 'ਚ ਨੇ, ਤੀਹ ਅੰਮ੍ਰਿਤਸਰ ਜੇਲ੍ਹ 'ਚ ਨੇ, ਉਹਨਾਂ ਦੀ ਬੰਦ ਖਲਾਸੀ ਦੇ ਲਈ, ਰਿਹਾਈ ਦੇ ਲਈ ਬੜਾ ਜ਼ਿਆਦਾ ਮੈਂ ਕਹੂੰਗਾ ਆਸਾਨੀ ਹੋਵੇਗੀ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਇਹ ਵੀ ਵਿਚਾਰ ਕਰ ਰਹੇ ਹਾਂ ਵੀ ਇਸ ਜੋ ਮਹਾਰਾਜ ਨੇ ਇਹ ਫਤਵਾ, ਜੋ ਉਹਨਾਂ ਦੀ ਕਿਰਪਾ ਦੇ ਨਾਲ ਜੋ ਕੌਮ ਨੇ ਇਹ ਫਤਵਾ ਦਿੱਤਾ ਹੈ, ਇਸ ਨੂੰ ਅੱਗੇ ਲੈ ਕੇ ਜਾਂਦੇ ਹੋਏ ਤੇ ਹੋਰ ਵੀ ਜਿਹੜਾ ਕੁਛ ਹੈ ਇਹਨੂੰ ਇੱਕ ਸਿਆਸੀ।
ਹੂੰ ਹੂੰ ਅੱਜ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਜੀ ਔਰ ਕਿਹੜੇ-ਕਿਹੜੇ ਪਰਿਵਾਰਕ ਮੈਂਬਰ ਅੱਜ ਸਹੁੰ ਚੁੱਕ ਸਮਾਗਮ ਵਿੱਚ ਅੰਦਰ ਸ਼ਾਮਲ ਹੋਣਗੇ ਜੀ?
ਦੇਖੋ ਉਹ ਜਿਹੜੀ ਗੱਲਬਾਤ ਹੈ ਜੋ ਪਾਰਲੀਮੈਂਟ ਦੇ ਐਡਮਿਨਿਸਟ੍ਰੇਸ਼ਨ ਨਾਲ ਚੱਲ ਰਹੀ ਹੈ, ਜੋ as per the rules of parliament ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ ਉਹ ਸਹੁੰ ਚੁੱਕਣ ਦੇ ਵਕਤ ਉੱਥੇ ਮੌਜੂਦ ਹੋ ਸਕਦੇ ਨੇ।
ਜੀ ਹੂੰ
ਪਰ ਇੱਥੇ ਜੋ ਡਿਫੀਕਲਟੀ ਹੈ, ਟੈਕਨੀਕਲਟੀ, ਉਹ ਇਹ ਆ ਰਹੀ ਹੈ ਵੀ ਜਦੋਂ ਨਾਰਮਲ ਸਹੁੰ ਚੁੱਕ ਸਮਾਗਮ ਸਾਰਿਆਂ ਦਾ ਹੁੰਦਾ ਹੈ ਤਾਂ ਪਿੱਛੋਂ ਗੈਲਰੀ ਖੁੱਲੀ ਹੁੰਦੀ ਹੈ, ਤਾਂ ਪਰਿਵਾਰਕ ਮੈਂਬਰ ਗੈਲਰੀ ਵਿੱਚ ਬੈਠ ਜਾਂਦੇ ਹੁੰਦੇ ਨੇ ਤੇ ਜਿਹੜੇ ਉਹਨਾਂ ਦੇ ਮੈਂਬਰ ਪਾਰਲੀਮੈਂਟ ਹੁੰਦੇ ਨੇ ਤੇ ਉਹ ਉੱਥੇ ਥੱਲੇ ਸਹੁੰ ਚੁੱਕ ਲੈਂਦੇ ਹੁੰਦੇ ਨੇ।
ਹੂੰ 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 ਹੂੰ
ਪਰ ਇੱਥੇ ਜਿਹੜਾ ਸਹੁੰ ਚੁੱਕ ਸਮਾਗਮ ਹੈ ਇਹ ਉੱਥੇ ਚੈਂਬਰ ਦੇ ਵਿੱਚ ਹੋਣਾ ਹੈ ਜੋ ਸਪੀਕਰ ਸਾਹਿਬ ਦੇ।
ਹੂੰ
ਤਾਂ ਉੱਥੇ ਦੇਖੋ ਪਰਿਵਾਰਕ ਮੈਂਬਰਾਂ ਦੀ ਐਂਟਰੀ ਦੇ ਵਿੱਚ ਉਹ ਕਿਵੇਂ ਕੀ ਕੋਈ ਟੈਕਨੀਕਲ ਹੁੰਦਾ, ਕਿਵੇਂ ਪਾਸ ਬਣਦਾ ਹੈ, ਕੋਈ ਲਿਸਟ ਨੂੰ ਅਸੈਪਟ ਕਰਦੇ ਨੇ ਕਿ ਨਹੀਂ ਕਰਦੇ ਨੇ।
ਹੂੰ ਹੂੰ ਜੀ।
ਤੇ ਉਸ ਤੇ ਡਿਪੈਂਡ ਕਰਦਾ ਹੈ ਜੀ।
ਜਿਹੜੀ ਆਰਟੀਕਲ ਤਿੰਨ ਸੌ ਨੜਿੰਨਵੇਂ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਆ ਜੀ, ਠੀਕ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਕੱਲ ਓਮ ਬਿਰਲਾ ਸਪੀਕਰ ਸਾਹਿਬ ਵੱਲੋਂ, ਕਿਸ ਤਰੀਕੇ ਨਾਲ ਦੇਖਦੇ ਹੋ? ਹਲਫ ਤੋਂ ਬਿਨਾਂ ਇੱਕ ਵੀ ਸ਼ਬਦ ਜਿਹੜਾ ਹੈਗਾ ਨਹੀਂ ਬੋਲਿਆ ਜਾਵੇਗਾ। ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜਾਂ ਜੈ ਫਲਸਤੀਨ ਦੇ ਨਾਅਰੇ ਵੀ ਲੱਗੇ ਔਰ ਜੈ ਹਿੰਦੂ ਰਾਸ਼ਟਰ ਦੇ ਨਾਲ ਨਾਅਰੇ ਵੀ ਲੱਗਦੇ ਰਹੇ।
ਨਹੀਂ ਦੇਖੋ, ਮੇਰੇ ਹਿਸਾਬ ਨਾਲ ਜੇ ਮੈਂ ਜੋ ਮੈਂ ਖਬਰਾਂ 'ਚ ਦੇਖ ਰਿਹਾ ਸਾਂ ਵੀ ਜੋ ਪਾਰਲੀਮੈਂਟ ਦੇ ਪ੍ਰੋਸੀਡਿੰਗਸ ਦੇ ਰੂਲਸ ਨੇ ਉਹਨਾਂ ਨੂੰ ਅਮੈਂਡ ਕੀਤਾ ਗਿਆ ਹੈ, ਤਾਂ ਉਹਦੇ ਵਿੱਚ ਦੇਖੋ ਮੈਂ ਕਹੂੰਗਾ ਜੋ ਹਿੰਦੁਸਤਾਨ ਦਾ ਪਾਰਲੀਮੈਂਟ ਹੈ ਉਹ ਇੱਕ ਚੀਜ਼ ਦਾ ਪ੍ਰਤੀਕ ਹੈ, ਉਹ ਹੈ freedom of speech and expression ਦਾ।
ਹੂੰ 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 ਹੂੰ
ਜੇ ਉੱਥੇ ਹੀ ਆਪਣੀ ਮੈਂ ਕਹੂੰਗਾ freedom of speech and expressions ਤੇ ਰਿਸਟ੍ਰਿਕਸ਼ਨਸ ਲਾਈਆਂ ਜਾ ਰਹੀਆਂ ਨੇ, ਤਾਂ ਫੇਰ ਜਿਹੜਾ ਕੋਈ ਆਪਦਾ ਕੋਈ ਵੀ ਚੁਣਿਆ ਹੋਇਆ ਨੁਮਾਇੰਦਾ ਹੈ ਉਹ ਆਪਦੇ ਨੂੰ ਐਕਸਪ੍ਰੈਸ ਕਿੱਥੇ ਕਰੇਗਾ?
ਜੀ ਜੀ ਹੂੰ
ਜੇ ਪਾਰਲੀਮੈਂਟ ਦੇ ਵਿੱਚ ਹੀ ਕੋਈ ਨਾਰਾ, ਚਲੋ ਸਹੁੰ ਚੁੱਕ ਸਮਾਗਮ ਹੈ, ਕਿਉਂਕਿ ਦੇਖੋ ਬੜਾ ਕੁਝ ਇੰਡੀਪੈਂਡੈਂਟ ਕੈਂਡੀਡੇਟਸ ਹੁੰਦੇ ਨੇ, ਹੈ ਨਾ ਜੀ, ਕੁਝ ਵੈਸੇ ਛੋਟੀਆਂ ਪਾਰਟੀਆਂ ਹੁੰਦੀਆਂ ਨੇ, ਘੱਟ ਮੈਂਬਰ ਪਾਰਲੀਮੈਂਟ ਬਣਦੇ ਨੇ, ਹੈ ਨਾ, ਤਾਂ ਉਹਨਾਂ ਨੂੰ ਜੋ ਸਮਾਂ ਵੀ ਸੀਮਤ ਮਿਲਦਾ, ਸਮਾਂ ਵੀ ਘੱਟ ਮਿਲਦਾ ਹੈ।
ਹੂੰ ਹੂੰ ਹੂੰ
ਜਿਹੜੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ, ਤਾਂ ਇੱਕ ਜੋ ਕੋਈ ਇੰਡੀਪੈਂਡੈਂਟ ਕੈਂਡੀਡੇਟ ਹੋ ਗਿਆ ਜਾਂ ਕੁਝ ਘੱਟ ਗਿਣਤੀ ਵਾਲੇ ਐਮਪੀ ਹੋ ਗਏ, ਤਾਂ ਉਹਨਾਂ ਦੀਆਂ ਮੈਂ ਕਹੂੰਗਾ ਜ਼ਿਆਦਾ ਪ੍ਰਭਾਵਿਤ ਕਰੇਗਾ, ਕਿਉਂਕਿ ਉਹਨਾਂ ਨੂੰ ਸਮਾਨ ਉੱਥੇ ਬੋਲਣ ਦਾ ਮੌਕਾ ਨਹੀਂ ਮਿਲਦਾ, ਉਹਨਾਂ ਦਾ ਸਮਾਂ ਸੀਮਤ ਹੁੰਦਾ ਹੈ।
ਜੀ ਹੂੰ ਹੂੰ ਜੀ ਜੀ
ਤਾਂ ਇਹੋ ਜਿਹੀਆਂ ਮੈਂ ਕਹੂੰਗਾ ਜਿਹੜੀਆਂ ਅਮੈਂਡਮੈਂਟਸ ਨੇ ਉਹ freedom of speech and expression ਦੀਆਂ ਇੱਕ ਮੈਂ ਕਹੂੰਗਾ ਕਟੌਤੀ ਹੈ ਜੀ।
ਜੀ ਭਾਈ ਸਾਹਿਬ ਕਿੱਥੇ ਪਹੁੰਚੇ ਨੇ? ਦਿਬੜੂਗੜ੍ਹ ਜੇਲ੍ਹ ਤੋਂ ਚੱਲ ਪਏ ਨੇ ਜੀ? ਆਖਰੀ ਸਵਾਲ ਲਵਾਂਗੇ, ਕੋਈ ਜਾਣਕਾਰੀ?
ਨਹੀਂ ਦੇਖੋ, ਜੋ ਮੈਨੂੰ ਜੋ ਲੇਟੈਸਟ ਹੀ ਪਤਾ ਲੱਗ ਰਿਹਾ ਸੀ ਵੀ ਜੋ ਮੈਂ ਸੁਣਿਆ ਸੀ ਵੀ ਉਹਨਾਂ ਨੂੰ ਉਧਰੋਂ ਲੈ ਕੇ ਆ ਰਹੇ ਨੇ ਤੇ ਕੋਈ ਚਾਰ ਪੰਜ ਘੰਟੇ ਸਫ਼ਰ ਵਿੱਚ ਲੱਗਣੇ ਸੀ, ਕਿਉਂਕਿ ਉਹ ਇੱਕ ਸ਼ਾਇਦ ਪੁਲਿਸ ਦਾ ਜਾਂ ਆਰਮੀ ਦਾ ਜਿਹੜਾ ਪਲੇਨ 'ਚ ਉਹਨਾਂ ਨੂੰ ਲੈ ਕੇ ਆ ਰਹੇ ਨੇ, ਤਾਂ ਸਮਾਂ ਜ਼ਿਆਦਾ ਲੱਗਦਾ ਨਾਰਮਲ ਜੈਟ ਦੇ ਨਾਲੋਂ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਸੀ ਮਿਲ ਰਹੀ।
ਹੂੰ
ਜੋ ਪਾਰਲੀਮੈਂਟ ਦੇ ਅਧਿਕਾਰੀਆਂ ਉਹਨਾਂ ਤੋਂ ਹੀ ਪੁੱਛਗਿੱਛ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਦਸ ਵਜੇ ਪਾਰਲੀਮੈਂਟ ਖੁੱਲ੍ਹਣਾ ਹੈ, ਤਾਂ ਉਸ ਤੋਂ ਬਾਅਦ ਰਿਸੈਪਸ਼ਨ ਵਗੈਰਾ ਤੇ ਆ ਕੇ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲ ਸਕਦੀ ਹੈ।
ਹਾਂ ਜੀ ਹੂੰ ਜੀ ਧੰਨਵਾਦ ਬਹੁਤ ਬਹੁਤ ਖਾਰਾ ਜੀ।
ਬਹੁਤ ਸ਼ੁਕਰੀਆ ਮਹਾਰਾਜ।
ਤਾਂ ਅੱਜ ਕੁਝ ਸਮੇਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ as a member of parliament ਆਪਣੇ ਹਲਫ ਲੈਣਗੇ, ਤਾਂ ਇਸ ਤੇ ਸਭ ਦੀਆਂ ਨਜ਼ਰਾਂ ਨੇ, ਉਡੀਕ ਕਰਨੀ ਹੋਵੇਗੀ ਕਿ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਦੇ ਨੇ। ਪਰ ਵੱਡੀ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਗੈਲਰੀ ਦੇ ਜਿਹੜੇ ਸਹੁੰ ਚੱਕ, ਜਿੱਥੇ ਆਮ ਸਹੁੰ ਚੁੱਕ ਉੱਥੇ ਨਹੀਂ, ਸਿਰਫ ਚੈਂਬਰ ਦੇ ਵਿੱਚ ਜਿਹੜੇ ਹੈਗੇ ਆ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ।